ਕੀ ਕਹਿਣਾ ਚਾਹੋਗੇ, ਅੱਜ ਇੰਨੀ ਤਪਦੀ ਹੋਈ ਗਰਮੀ ਦੇ ਵਿੱਚ ਤੁਸੀਂ ਇੱਕ ਸੜਕ ਦੇ ਉੱਤੇ ਆਪਣਾ ਰੋਡ ਜਾਮ ਕੀਤਾ? ਰੋਡ ਜਾਮ ਕਰਦੇ ਤੁਹਾਨੂੰ ਕੀ ਨੌਬਤ ਪਈ ਆ ਵੀ ਤੁਸੀਂ ਅੱਜ ਜਿਹੜਾ ਰੋਡ ਜਾਮ ਕੀਤਾ?
ਸਾਨੂੰ ਵੀਰੇ, ਅਸੀਂ ਉਹਦੇ ਥਾਣੇ ਦੇ ਵਿੱਚ ਧਰਨਾ ਲਾਇਆ ਹੋਇਆ ਸੀ। ਉਹਦੇ ਸਾਨੂੰ ਇਹ ਕਿਹਾ ਗਿਆ ਸੀ ਵੀ ਤੁਹਾਨੂੰ 28 ਤਰੀਕ ਨੂੰ 10 ਵਜੇ ਤੱਕ।
ਕਿਹੜੇ ਥਾਣੇ 'ਚ ਧਰਨਾ ਲਾਇਆ ਸੀਗਾ ਤੁਸੀਂ?
ਫੂਲ ਥਾਣੇ ਦੇ ਵਿੱਚ ਧਰਨਾ ਲਾਇਆ ਸੀ ਵੀਰੇ, ਤੇ ਉਹਨਾਂ ਨੇ ਇਹ ਕਿਹਾ ਸੀਗਾ ਵੀ 28 ਤਰੀਕ ਨੂੰ 10 ਵਜੇ ਤੱਕ ਸਾਰੇ ਬੰਦਿਆਂ ਨੂੰ ਅਰੈਸਟ ਕਰ ਲਾਂਗੇ, ਪਰ ਸਾਨੂੰ ਕਿਸੇ ਵੀ ਬੰਦੇ ਨੂੰ ਕਿਤੇ ਵੀ ਅਰੈਸਟ ਨਹੀਂ ਕੀਤਾ ਗਿਆ ਤੇ ਸਾਨੂੰ ਮਜਬੂਰ ਹੋ ਕੇ ਅੱਜ ਰੋਡ ਜਾਮ ਕਰਨਾ ਪੈ ਗਿਆ।
ਕਿੰਨੇ ਬੰਦਿਆਂ ਉੱਤੇ ਜਿਹੜਾ ਪਰਚਾ ਦਰਜ ਕੀਤਾ ਗਿਆ ਸੀ?
ਛੇ ਬੰਦਿਆਂ ਤੇ।
ਛੇਆਂ ਦੇ ਵਿੱਚੋਂ ਕਿੰਨੇ ਗ੍ਰਿਫਤਾਰ ਕੀਤੇ ਗਏ ਨੇ?
ਦੋ ਕਰੇ ਜੀ।
ਦੋ ਕਰੇ।
ਹਾਂਜੀ।
ਤੇ ਪੁਲਿਸ ਨੇ ਕੀ ਵਿਸ਼ਵਾਸ ਦਵਾ ਕੇ ਤੁਹਾਡਾ ਧਰਨਾ ਖਤਮ ਕੀਤਾ ਸੀ ਤਾਂ ਜੀ?
ਉਹਨਾਂ ਨੇ ਇਹ ਕਿਹਾ ਸੀਗਾ ਜੀ ਵੀ 28 ਤਰੀਕ ਨੂੰ 10 ਵਜੇ ਤੱਕ ਅਸੀਂ ਸਾਰਿਆਂ ਨੂੰ ਅਰੈਸਟ ਕਰ ਲਾਂਗੇ, ਪਰ ਕਿਸੇ ਨੂੰ ਵੀ ਕੋਈ ਅਰੈਸਟ ਨਹੀਂ ਕੀਤਾ, ਕੋਈ ਇਹਨਾਂ ਨੇ ਕਦਮ ਨਹੀਂ ਚੱਕਿਆ, ਕੋਈ ਸੁਣਵਾਈ ਨਹੀਂ ਕੀਤੀ ਸਾਡੀ। ਤੇ ਅਸੀਂ ਉਹਦੇ ਵੀ ਇਹੀ ਕਿਹਾ ਸੀ ਵੀ ਅਸੀਂ ਮਜਬੂਰ ਹੋ ਕੇ ਧਰਨਾ ਜਾਂ ਤਾਂ ਰੋਡ ਜਾਮ ਕਰਾਂਗੇ, ਨਹੀਂ ਥਾਣੇ ਦਾ ਘਿਰਾਓ ਕਰਾਂਗੇ, ਪਰ ਇਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ, ਉਹਦਾ ਕਰਕੇ ਅਸੀਂ ਅੱਜ ਰੋਡ ਜਾਮ ਕੀਤਾ ਹੋਇਆ ਜੀ।
ਅੱਛਾ, ਜਿਨ੍ਹਾਂ ਦੀ ਮੌਤ ਹੋਈ ਆ, ਜਿਹਨੂੰ ਕਿੰਨੇ ਦਿਨ ਹੋ ਗਏ ਜੀ?
ਉਹਨਾਂ ਨੂੰ ਡੇਢ ਮਹੀਨਾ ਹੋ ਗਿਆ ਜੀ, ਉੱਪਰ ਹੀ ਹੋ ਗਏ ਡੇਢ ਮਹੀਨੇ ਤੋਂ।
ਹੁਣ ਤੱਕ ਜਿਵੇਂ ਤੁਸੀਂ ਤਪਦੀ ਗਰਮੀ ਵਿੱਚ ਬੈਠੇ ਹੋ, ਜਿਵੇਂ ਆਪਾਂ ਵਿਧਾਇਕ ਦੀ ਗੱਲ ਕਰੀਏ ਜਾਂ ਪ੍ਰਸ਼ਾਸਨ ਦੇ ਕਿਸੇ ਕੁਝ ਅਧਿਕਾਰੀ ਦੀ ਗੱਲ ਕਰੀਏ, ਕੋਈ ਤੁਹਾਡੇ ਕੋਲੇ ਹਾਲ ਤੱਕ ਕਿਸੇ ਨੇ ਪਹੁੰਚ ਕੀਤੀ, ਕੋਈ ਆਇਆ ਨਹੀਂ ਕੋਈ ਨਹੀਂ?
ਨਹੀਂ ਵੀਰੇ, ਕੋਈ ਨਹੀਂ ਆਇਆ, ਨਾ ਕੋਈ ਕਾਂਗਰਸੀ, ਨਾ ਅਕਾਲੀ, ਨਾ ਕੋਈ ਆਪ ਵਾਲਾ, ਕੋਈ ਵੀ ਨਹੀਂ ਆਇਆ ਸਾਡੇ ਕੋਲ ਵਿਧਾਇਕ।
ਜਾਨੀ ਸਾਰਿਆਂ ਨੇ ਉਲਟਾ ਸਾਥ ਦੇ ਰਹੇ ਨੇ, ਮੈਂ ਤੁਹਾਡੇ ਹੱਕ ਨਹੀਂ
ਨਹੀਂ ਜੀ, ਸਾਡੇ ਹੱਕ 'ਚ ਕੋਈ ਨਹੀਂ, ਉਹਨਾਂ ਦਾ ਹੀ ਸਾਥ ਹੋਊਗਾ ਜਿਹੜਾ ਸਾਡੇ ਹੱਕ 'ਚ ਨਹੀਂ ਆਉਂਦਾ ਜੀ ਕੋਈ।
ਮੰਗ ਕੀ ਹੈ ਭੈਣੇ?
ਮੰਗ ਸਾਡੀ ਇਹੀ ਹੈ ਬਈ ਪਹਿਲਾਂ ਵੀ ਇਹੀ ਮੰਗ ਸੀ, ਹੁਣ ਵੀ ਇਹੀ ਮੰਗ ਆ ਵੀ ਸਾਡੀ ਗੁੜੀਆ ਨੂੰ ਬਣਦਾ ਹੱਕ ਦਿੱਤਾ ਜਾਵੇ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ, ਇਹਦੇ ਬੱਚਿਆਂ ਨੂੰ ਹੱਕ ਦਿਵਾਇਆ ਜਾਵੇ।
ਦੋਸ਼ੀਆਂ ਦੇ ਨਾਮ ਕੀ ਕੀ ਨੇ ਜੀ?
ਯਾਦਵਿੰਦਰ ਸਿੰਘ ਜਾਦੂ ਜੀ, ਪੰਤ ਸਿੰਘ, ਗਗਨਦੀਪ ਸਿੰਘ ਲਾਲੀ, ਹਰਮੀਤ ਸਿੰਘ ਰੌਕੀ, ਇੰਦਰਜੀਤ ਕੌਰ।
ਤੇ ਇਹ ਕਿੱਥੋਂ ਦੇ ਰਹਿਣ ਵਾਲੇ ਨੇ ਜੀ?
ਇਹ ਪੂਹਲੇ ਦੇ ਰਹਿਣ ਵਾਲੇ ਜੀ।
ਮੇਰਾ ਨਾਮ ਬਲਦੀਪ ਸਿੰਘ ਹੈ ਜੀ, ਮੈਂ ਪਿੰਡ ਢਿੰਗੜ ਦੇ ਰਹਿਣ ਵਾਲਾ ਹਾਂ ਤੇ ਮੇਰੇ ਮਾਸੜ ਸਿੰਘ ਨੈਬ ਸਿੰਘ ਜੀ, ਜੋ ਕਿ ਆਪਣੀ ਜੀਵਨ ਲੀਲਾ ਸਮਾਪਤ ਕਰ ਚੁੱਕੇ ਹਨ, ਇਹ ਉਹਨਾਂ ਦੇ ਬੇਟੀ ਹੈ ਜੀ ਤੇ ਇਹ ਉਹਨਾਂ ਦੇ ਦੋਹਤਾ ਜੀ ਹੈ ਜੀ। ਤੇ ਜਿਹੜਾ ਨੈਬ ਸਿੰਘ ਦਾ ਮੇਨ ਕਾਰਨ ਸੀ, ਇਹਨਾਂ ਦੀ ਬੇਟੀ ਸੀਗੀ, ਇਹ ਪੂਹਲੇ ਪਿੰਡ ਵਿਆਹੀ ਹੋਈ ਸੀ। ਇਹਨਾਂ ਦੇ ਮੰਨ ਕੇ ਚਲੋ 2006 ਦੇ ਵਿੱਚ ਸ਼ਾਦੀ ਹੋਈ ਸੀਗੀ ਤੇ ਵਿਆਹ ਤੋਂ ਬਾਅਦ ਉਹਨਾਂ ਨੇ ਇਹਨਾਂ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਇਸ ਤੋਂ ਬਾਅਦ ਜਦੋਂ ਗੱਲਬਾਤ ਹੁੰਦੀ ਆਈ ਤਾਂ ਸਾਡਾ ਜੀ ਉਹਨਾਂ ਨਾਲ ਕੋਰਟ ਕੇਸ ਚੱਲਦਾ ਰਿਹਾ। ਕੋਰਟ ਕੇਸ ਤੋਂ ਬਾਅਦ ਜਦੋਂ 12-13 ਸਾਲ ਮੰਨ ਲਓ ਕੇਸ ਚੱਲਿਆ, ਸਾਡੀ ਸੁਣਵਾਈ ਕਿਸੇ ਸਿਰੇ ਤੇ ਪਹੁੰਚੀ ਤਾਂ ਜੱਜ ਵੱਲੋਂ ਉਹਨਾਂ ਨੂੰ ਨੋਟਿਸ ਜਾਰੀ ਕੀਤਾ ਗਿਆ, ਉਹਨਾਂ ਨੂੰ 7,92,000 ਰੁਪਇਆ ਜੁਰਮਾਨਾ ਤੇ ਉਹਨਾਂ ਨੂੰ ਬਣਦੀ ਸਜ਼ਾ ਹੁੰਦੀ ਸੀ ਜੀ। ਤਾਂ ਉਹਨਾਂ ਨੇ ਆਪਣੇ ਵਕੀਲਾਂ ਨਾਲ ਇੱਕ ਪਲਾਨ ਕਰਕੇ ਤੇ ਸਾਰਾ ਕੁਝ ਆਪਣੀ ਇੱਕ ਸਾਜ਼ਿਸ਼ ਰਚ ਕੇ ਤੇ ਸਾਡੇ ਨਾਲ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ ਅਤੇ ਸਾਡੇ ਪਰਿਵਾਰ 'ਚ ਆ ਕੇ ਸਾਰਿਆਂ ਦੇ ਪੈਰੀ ਹੱਥ ਲਾ ਕੇ ਉਹਨਾਂ ਨੇ ਲੜਕੀ ਨੂੰ ਮੰਨ ਲਓ ਆਪਣੇ ਘਰ ਲੈ ਗਏ ਜੀ। ਇਸ ਤੋਂ ਬਾਅਦ 3 ਮਹੀਨਿਆਂ ਬਾਅਦ ਜਦੋਂ ਸਾਰਾ ਕੁਝ ਮੇਰੀ ਭੈਣ ਨੇ ਮੰਨ ਲਓ ਕੇਸ ਵਾਪਸ ਲੈ ਲਿਆ, ਸਭ ਕੁਝ ਕਰ ਲਿਆ, ਤਾਂ ਇਸ ਤੋਂ ਬਾਅਦ ਉਹਨਾਂ ਨੇ ਫੇਰ ਕੁੜੀ ਨੂੰ ਤੰਗ ਪਰੇਸ਼ਾਨ ਕਰਨਾ ਤੇ ਸ਼ੁਰੂ ਕਰ ਦਿੱਤਾ, ਜਿਸ ਦੀ ਕੰਪਲੇਂਟ ਅਸੀਂ 1 ਅਪ੍ਰੈਲ ਨੂੰ ਐਸਐਸਪੀ ਦਫ਼ਤਰ ਬਠਿੰਡਾ ਵਿਖੇ ਦਿੱਤੀ, ਪਰ ਉੱਥੇ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ। ਇਸ ਤੋਂ ਬਾਅਦ ਅਸੀਂ ਮੰਨ ਲਓ ਨਥਾਣਾ ਥਾਣਾ ਵਿਖੇ ਆ ਕੇ ਵੀ FIR ਦਰਜ ਕਰਾਈ, ਉੱਥੇ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ। ਇਸ ਤੋਂ ਬਾਅਦ ਜਦੋਂ ਇਸ ਗੱਲ ਦਾ ਪਤਾ ਯਾਦਵਿੰਦਰ ਸਿੰਘ ਜਾਦੂ, ਜੋ ਕਿ ਮੇਰੀ ਸਿਸਟਰ ਦਾ ਜੇਠ ਆ, ਉਹਨਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਰਾਤ ਨੂੰ ਦਾਰੂ ਪੀ ਕੇ ਜੀ ਨਸ਼ੇ ਦੇ ਵਿੱਚ ਲੜਕੀ ਨੂੰ, ਮੇਰੇ ਭਾਂਜੇ ਨੂੰ, ਸਾਰੇ ਪਰਿਵਾਰ ਨੂੰ ਉਹਨਾਂ ਨੇ ਗਾਲਾਂ ਕੱਢੀਆਂ ਤੇ ਲਗਾਤਾਰ 2 ਘੰਟੇ ਤੱਕ ਗਾਲਾਂ ਕੱਢਦੇ ਰਹੇ। ਤੇ ਇਸ ਤੋਂ ਬਾਅਦ ਜਦੋਂ ਅਸੀਂ ਇਹਨਾਂ ਦੀ ਕੰਪਲੇਂਟ ਵੀ ਕੀਤੀ ਤਾਂ ਉਲਟੋ ਪੁਲਿਸ ਨੇ ਸਾਨੂੰ ਮਾੜੇ ਚੰਗੇ ਸ਼ਬਦ ਬੋਲ ਕੇ ਨਥਾਣਾ ਪੁਲਿਸ ਨੇ ਥਾਣੇ ਤੋਂ ਬਾਹਰ ਕਰ ਦਿੱਤਾ। ਤੇ ਇਸ ਤੋਂ ਬਾਅਦ ਜਦੋਂ ਅਸੀਂ ਵਕੀਲਾਂ ਨਾਲ ਰਾਏ ਕੀਤੀ ਤਾਂ ਉਹਨਾਂ ਨੇ ਵੀ, ਵਕੀਲਾਂ ਨੇ ਵੀ ਕਿਹਾ ਵੀ ਹੁਣ ਕੇਸ ਹੈ ਤਾਂ ਲੰਮਾ ਚੱਲੂਗਾ, ਜਿਸ ਦੇ ਡਿਪਰੈਸ਼ਨ ਵਿੱਚ ਆ ਕੇ ਮੇਰੇ ਮਾਸੜ ਜੀ ਜ਼ਹਿਰੀਲੀ ਚੀਜ਼ ਖਾ ਕੇ ਖੁਦਕੁਸ਼ੀ ਕਰ ਗਏ ਜੀ।
ਹੁਣ ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਇਹੀ ਹੈ ਪ੍ਰਸ਼ਾਸਨ ਤੋਂ ਜੀ, ਪਿਛਲੇ 5 ਦਿਨਾਂ ਤੋਂ ਅਸੀਂ ਫੂਲ ਥਾਣੇ ਵਿਖੇ ਬੈਠੇ ਹਾਂ, 44-45 ਟੈਂਪਰੇਚਰ ਦੇ ਵਿੱਚ ਬੈਠੇ ਹਾਂ। ਸਾਡੀ ਇਹ ਪ੍ਰਸ਼ਾਸਨ ਤੋਂ ਮੰਗ ਆ ਕਿ ਬਣਦੀ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ, ਜਿਹੜੇ ਦੋਸ਼ੀ ਆ ਉਹ ਜਲਦ ਤੋਂ ਜਲਦ ਗ੍ਰਿਫਤਾਰ ਹੋਣੇ ਚਾਹੀਦੇ ਆ ਤੇ ਜਿਹੜਾ ਸਾਡੇ ਮੇਰੇ ਭਾਂਜੇ ਦਾ ਹੱਕ ਬਣਦਾ, ਹਿੱਸਾ ਬਣਦਾ, ਉਹ ਇਹਨਾਂ ਨੂੰ ਦਿੱਤਾ ਜਾਣਾ ਚਾਹੀਦਾ ਜੀ।
FIR lodge ਹੋ ਚੁੱਕੀ?
ਹਾਂਜੀ, ਦਰਜ ਕਰਾਈ ਹੋਈ ਹੈ।
ਕਿੰਨੀ ਦੇਰ ਹੋ ਗਈ ਸੁਸਾਈਡ?
ਉਹ FIR 16 ਤਰੀਕ ਨੂੰ ਦਰਜ ਕਰਾਈ ਹੈ ਜੀ, ਇਹ ਮੰਨ ਲਓ 1.5 ਮਹੀਨੇ ਦੇ ਕਰੀਬ ਹੋ ਗਿਆ। 6 ਬੰਦਿਆਂ ਤੇ ਪਰਚਾ ਜੀ, ਇਹਨਾਂ ਬੰਦਿਆਂ ਦੇ ਨਾਮ ਰਜਿਸਟਰ ਜੀ।
ਪੁਲਿਸ ਨੇ ਕੋਈ ਵੀ ਗ੍ਰਿਫਤਾਰ ਨਹੀਂ ਕਰਿਆ?
ਦੋ ਬੰਦੇ ਗ੍ਰਿਫਤਾਰ ਕਰੇ ਆ ਜੀ, ਉਹ ਦੋਨੇ ਬੰਦੇ ਬੇਲੋੜੇ ਆ, ਦੋਨੇ ਬੰਦੇ ਨਸ਼ੇ ਵਾਲਾ ਘਰੋਂ ਵਾਧੂ ਸੀ, ਆਂਢ ਗੁਆਂਢ ਦੇ ਕੰਮ ਕਰਕੇ ਆਪਦਾ ਗੁਜ਼ਾਰਾ ਚੱਲਦੇ ਸੀ। ਉਹ ਦੋਨੇ ਬੰਦੇ ਉਹ ਆਪ ਖੁਦ ਅਰੈਸਟ ਕਰਾ ਕੇ ਗਏ ਆ। ਜਿਹੜੇ ਮੁੱਖ ਦੋਸ਼ੀ ਆ ਯਾਦਵਿੰਦਰ ਸਿੰਘ ਤੇ ਜਿਹੜੇ ਮੇਰੀ ਸਿਸਟਰ ਦੇ ਸਹੁਰਾ ਸਾਹਿਬ ਆ ਭੰਤ ਸਿੰਘ, ਉਹ ਆ ਜੀ, ਉਹ ਦੋਨੇ ਜਾਣੇ ਪੂਲੇ ਪਿੰਡ ਵਿੱਚ ਸਰੇਆਮ ਘੁੰਮ ਰਹੇ ਆ ਜੀ। ਪੁਲਿਸ ਦੀ ਇਹ ਮਲਾਲ ਨਹੀਂ ਵੀ ਉਹਨਾਂ ਨੂੰ ਜਾ ਕੇ ਉੱਥੇ ਗ੍ਰਿਫਤਾਰ ਕੀਤਾ ਜਾਵੇ।
ਹੈ ਜੀ, ਮੁੱਲੇ ਵਿਆਹੀ ਵੀ ਆ, ਢਿੰਗੜ ਮੇਰਾ ਪਿੰਡ ਹੈਗਾ। ਮੈਂ ਇਹੀ ਚਾਹੁੰਦੀ ਹਾਂ ਵੀ ਮੈਨੂੰ ਇਨਸਾਫ ਮਿਲੇ, ਮੇਰੇ ਬੱਚਿਆਂ ਨੂੰ ਹੱਕ ਮਿਲੇ, ਮੈਨੂੰ ਹੱਕ ਮਿਲਣਾ ਚਾਹੀਦਾ। ਜਿਹੜੇ ਮੇਰੇ ਪਿਤਾ ਦੇ ਦੋਸ਼ੀ ਆ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਜੇਲ੍ਹ ਭੇਜਿਆ ਜਾਵੇ ਜੀ। ਮੈਂ ਇਹੀ ਸਰਕਾਰ ਤੋਂ ਮੰਗ ਕਰਦੀ ਹਾਂ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਅਸੀਂ ਐਸਐਸਪੀ ਦੇ ਵੀ ਜਾਏ, ਐਸਐਚਓ ਕੋਲੇ ਜਾਏ, ਡਿਪਟੀ ਕੋਲ ਜਾਏ ਆਏ ਤੇ ਸਰਬਜੀਤ ਤੋਂ, ਭਗਵੰਤ ਮਾਨ ਦੀ ਮਾਂ ਤੋਂ ਅਸੀਂ ਤਿੰਨ ਫੋਨ ਕਰਾਤੇ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਸਾਨੂੰ 1.5 ਮਹੀਨਾ ਹੋ ਗਿਆ ਜੀ, ਕੋਈ ਸੁਣਵਾਈ ਨਹੀਂ ਹੋਈ।
ਕਿਸੇ ਨੇ ਸੁਣੀ।
ਮਨਪ੍ਰੀਤ ਮੇਰਾ ਨਾਂ ਹੈ।
ਕੀ ਲੱਗਦਾ ਸੀ?
ਮੇਰੀ ਬੇਟੀ ਲੱਗਦੀ ਹੈ, ਮੇਰੇ ਜੇਠ ਕੀ। ਤੇ ਸਾਨੂੰ ਡੂਢ ਮਹੀਨਾ ਹੋ ਗਿਆ ਤੁਰੇ ਫਿਰਦਿਆਂ ਨੂੰ। ਥਾਣੇ 'ਚ ਆ ਜਾਂਦੇ ਆ, ਫੂਲ ਮੁੜ ਜਾਂਦੇ ਆ। ਅੱਜ ਨਹੀਂ ਫੜ ਕੇ ਲਿਆਉਂਦੇ, ਅਸੀਂ ਕੱਲ ਨੂੰ ਫੜ ਕੇ ਲਿਆਉਂਦੇ ਆ। ਸਾਡਾ ਸਾਰਾ ਪਰਿਵਾਰ ਇਹਨਾਂ ਤੋਂ ਬਹੁਤ ਦੁਖੀ ਹੈ। ਦੁਖੀ ਹੋਣ ਕਾਰਨ ਜੇ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਗੱਲ ਘਟਨਾ ਹੋ ਗਈ ਸਾਡੇ ਪਰਿਵਾਰ 'ਚ, ਜਾਂ ਤਾਂ ਸਰਕਾਰਾਂ ਤੇ ਜਾਂ ਉਹ ਦੋਸ਼ੀ ਆਪਦੇ ਜ਼ਿੰਮੇਵਾਰ ਆਪ ਹੋਣਗੇ। ਅਸੀਂ ਬੜੇ ਦੁਖੀ ਹਾਂ। ਜੇ ਅਸੀਂ ਕਿਸੇ ਨੇ ਵੀ ਪਰਿਵਾਰ ਵਿੱਚੋਂ ਦੁੱਖ ਖੁਦਕੁਸ਼ੀ ਕੀਤੀ ਤਾਂ ਉਹਨਾਂ ਜ਼ਿੰਮੇਵਾਰੀ ਉਹਨਾਂ ਦੀ ਹੋਵੇਗੀ।
ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਦੋਸ਼ੀਆਂ ਨੂੰ ਇਨਸਾਫ ਦਿਵਾ ਕੇ ਰਹਾਂਗੇ।
ਦਵਾ ਕੇ ਰਹਾਂਗੇ, ਦਵਾ ਕੇ ਰਹਾਂਗੇ।
ਦੋਸ਼ੀਆਂ ਨੂੰ ਸਲਾਖਾਂ ਪਿੱਛੇ ਦਬਾ ਕੇ ਰਹਾਂਗੇ।
ਦਵਾ ਕੇ ਰਹਾਂਗੇ, ਦਵਾ ਕੇ ਰਹਾਂਗੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਦੋਸ਼ੀਆਂ ਨੂੰ ਸਜ਼ਾਵਾਂ ਦਿਵਾ ਕੇ ਰਹਾਂਗੇ।
ਦਵਾ ਕੇ।